ਇਹ ਸੈਂਟਰ ਸਰਕਾਰ, ਮੋਦੀ ਸਰਕਾਰ ਵੱਲੋਂ ਕੀਤਾ ਗਿਆ। ਇਕੱਲੇ ਟਰੈਕਟਰਾਂ ਦਾ ਨੁਕਸਾਨ ਨਹੀਂ, ਸਾਡਾ ਕੱਲ੍ਹ ਇੱਕ ਨੌਜਵਾਨ ਸ਼ੁਭਕਰਨ ਸਿੰਘ, ਉਹਦਾ ਵੀ ਨੁਕਸਾਨ ਹੋਇਆ। ਸਾਡੇ ਹੋਰ 100 ਦੇ ਕਰੀਬ ਜਿਹੜੇ ਵਰਕਰ ਆ ਉਹ ਜ਼ਖਮੀ ਹੋਏ। ਲਗਾਤਾਰ ਗੋਲਾਬਾਰੀ ਕਰਕੇ, ਗੋਲੀਆਂ ਚਲਾ ਕੇ ਸਾਡੇ ਵਰਕਰਾਂ ਨੂੰ, ਆਗੂਆਂ ਨੂੰ ਜ਼ਖਮੀ ਕੀਤਾ ਗਿਆ। ਸਾਡੀ ਮਸ਼ੀਨਰੀ ਦਾ ਨੁਕਸਾਨ। ਦੇਖੋ, ਕੱਲ੍ਹ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਸਰਵਣ ਸਿੰਘ ਜੀ ਪੰਧੇਰ ਜਿਹੜੇ ਉਹ ਅੱਗੇ ਲੱਗੇ ਹੋਏ ਸੀ ਸਿੰਘੂ ਬਾਰਡਰ ਤੇ, ਸ਼ਾਇਦ ਤੁਹਾਡਾ ਮੀਡੀਆ ਕਵਰੇਜ ਕਰ ਰਿਹਾ ਸੀ। ਹਾਂ, ਸ਼ੰਭੂ ਬਾਰਡਰ ਤੇ, ਤੇ ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜ਼ਖਮੀ ਵੀ ਹੋਏ ਆ, ਜਿਹੜੇ ਪਟਿਆਲਾ ਦੇ ਰਜਿੰਦਰਾ ਹਸਪੀਟਲ ਦਾਖਲ ਆ। ਬਿਲਕੁਲ ਕੂਚ ਦਾ ਪਲਾਨ ਇਦਾਂ ਹੀ ਰਹੇਗਾ, ਅਸੀਂ ਕੂਚ ਕਰਾਂਗੇ। ਇਹ ਸਰਕਾਰ ਆ ਸਾਡੇ ਤੇ ਕਿੰਨਾ ਅਤਿਆਚਾਰ ਕਰਦੀ ਹੈ, ਕਿਹੋ ਜਿਹਾ ਜ਼ੁਲਮ ਕਰਦੀ ਆ, ਉਹ ਸਰਕਾਰ ਦੀ ਮਰਜ਼ੀ। ਅਸੀਂ ਕੂਚ ਕਰਨ ਲਈ ਆਏ ਆ, ਦਿੱਲੀ ਜਾਣ ਲਈ ਆਏ ਆ, ਸਾਡੇ ਟਰੈਕਟਰ ਦਿੱਲੀ ਜਾਣਗੇ। ਦੇਖੋ, ਬੱਚੇ ਸਾਡੇ ਹੀ ਨਹੀਂ ਉਹ, ਠੀਕ ਆ। ਅਸੀਂ ਆਪਦੇ ਉਹਨਾਂ ਨੂੰ ਖਿੱਤੇ 'ਚੋਂ ਥੋੜ੍ਹੀ ਜਿਹੀ ਆਮਦਨ ਵਧਾਉਣ ਲਈ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੌਕਰੀ ਵਾਲੇ ਪਾਸੇ ਭੇਜਤਾ। ਅੱਜ ਉਹਨਾਂ ਦੀ ਮਜਬੂਰੀ ਬਣ ਗਈ ਹੈ, ਉਹ ਪਿੱਛੇ ਵੀ ਨਹੀਂ ਮੁੜ ਸਕਦੇ, ਠੀਕ ਹੈ। ਪਰ ਸਾਡੇ ਤੇ ਅਟੈਕ ਕਰਨਾ ਉਹਨਾਂ ਦੀ ਮਜਬੂਰੀ ਆ, ਕਿਉਂਕਿ ਜਿਹੜੀਆਂ ਉੱਤੇ ਤਾਕਤਾਂ ਬੈਠੀਆਂ ਉਹ ਲਗਾਤਾਰ ਉਹਨਾਂ ਤੇ ਪ੍ਰੈਸ਼ਰ, ਦਬਾਅ ਬਣਾ ਰਹੀਆਂ ਨੇ।
ਕਿਉਂਕਿ ਵੀਰ ਨੂੰ ਜਦੋਂ ਅਨੰਦਪੁਰ ਸਾਹਿਬ
ਉੱਪਰ
ਜੀ ਜੀ, ਕੱਲ ਹੈ ਨਾ ਬੜਾ ਮੰਦਭਾਗਾ ਦਿਨ ਸੀ ਹੈ ਨਾ, ਜੋ ਕਿ ਇੱਕ ਇਤਿਹਾਸ ਦੇ ਵਿੱਚ ਲਿਖਿਆ ਗਿਆ। ਇਹ ਅਸੀਂ ਦੇਖ ਰਹੇ ਹਾਂ ਜੋ ਇਹ ਟਰੈਕਟਰ ਟਰਾਲੀਆਂ ਗੱਡੀਆਂ ਤੱਕ ਇਹ ਨੁਕਸਾਨ ਹੋਇਆ। ਇੱਕ ਗੱਡੀ ਉੱਥੇ ਵੀ ਬਹੁਤ ਜ਼ਿਆਦਾ ਨਾ ਸੁੱਟੀ ਗਈ ਹੈ। ਉਹ ਇਹ ਕਿਹਨੇ ਕੀਤਾ, ਕਿਉਂ ਕੀਤਾ ਗਿਆ?
ਇਹ ਸੈਂਟਰ ਸਰਕਾਰ, ਮੋਦੀ ਸਰਕਾਰ ਵੱਲੋਂ ਕੀਤਾ ਗਿਆ। ਇਕੱਲੇ ਟਰੈਕਟਰਾਂ ਦਾ ਨੁਕਸਾਨ ਨਹੀਂ, ਸਾਡਾ ਕੱਲ੍ਹ ਇੱਕ ਨੌਜਵਾਨ ਸ਼ੁਭਕਰਨ ਸਿੰਘ, ਉਹਦਾ ਵੀ ਨੁਕਸਾਨ ਹੋਇਆ। ਸਾਡੇ ਹੋਰ 100 ਦੇ ਕਰੀਬ ਜਿਹੜੇ ਵਰਕਰ ਆ ਉਹ ਜ਼ਖਮੀ ਹੋਏ। ਲਗਾਤਾਰ ਗੋਲਾਬਾਰੀ ਕਰਕੇ, ਗੋਲੀਆਂ ਚਲਾ ਕੇ ਸਾਡੇ ਵਰਕਰਾਂ ਨੂੰ, ਆਗੂਆਂ ਨੂੰ ਜ਼ਖਮੀ ਕੀਤਾ ਗਿਆ। ਸਾਡੀ ਮਸ਼ੀਨਰੀ ਦਾ ਨੁਕਸਾਨ ਜਾਣਬੁੱਝ ਕੇ ਪ੍ਰੀ ਪਲਾਨ ਕੀਤਾ ਗਿਆ।
ਜੀ, ਹਰਿਆਣਾ ਸਰਕਾਰ ਦੇ ਨਾ ਕੋਈ ਯਾਨੀ ਕਿ ਉਹ ਆ ਰਹੇ ਆ ਨਿਊਜ਼ ਚੈਨਲਾਂ ਦੇ, ਕਹਿੰਦੇ ਵੀ ਉਹ ਜਿਹੜਾ ਕੱਲ੍ਹ ਨੌਜਵਾਨ ਸ਼ਹੀਦ ਹੋਇਆ ਨਾ, ਕਹਿੰਦੇ ਵੀ ਅਸੀਂ ਗੋਲੀਆਂ ਨਹੀਂ ਚਲਾ ਰਹੇ ਜੀ, ਕਹਿੰਦੇ ਇੱਧਰੋਂ ਪਹਿਲਾਂ ਸਟਾਰਟਿੰਗ ਕੀਤੀ ਗਈ ਤੇ ਤਾਂ ਅਸੀਂ ਉਹਨਾਂ ਜਵਾਬੀ ਕਾਰਵਾਈ ਕੀਤੀ। ਕੀ ਕੁਝ ਅਜਿਹਾ ਹੋਇਆ?
ਦੇਖੋ, ਜਿੰਨਾ ਕਿਸਾਨ 13 ਤਰੀਕ ਦਾ ਇਸ ਬਾਰਡਰ ਤੇ ਬੈਠਾ ਹੋਇਆ, ਉਹਨਾਂ ਦੇ ਕੋਲ ਆਪਣੀਆਂ ਟਰਾਲੀਆਂ 'ਚ ਝੰਡਿਆਂ ਤੋਂ ਸਿਵਾਏ ਕੋਈ ਵੀ ਹਥਿਆਰ ਨਹੀਂ। ਇਹਨਾਂ ਨੇ ਆਨੇ ਬਹਾਨੇ punjab sarkar ਨੇ, ਸੈਂਟਰ ਸਰਕਾਰ ਦੇ ਕੁਝ ਇੱਥੇ ਜਿਹੜੇ ਸੂਹੀਏ ਫਿਰਦੇ ਉਹਨਾਂ ਨੇ ਤਲਾਸ਼ੀ ਲੈ ਚੁੱਕੇ ਆ। ਕੋਈ ਇੱਥੋਂ ਜਵਾਬੀ ਕਾਰਵਾਈ ਕੀ ਹੋ ਜੂਗੀ? ਕੀ ਕਾਹਦੇ ਨਾਲ ਅਟੈਕ ਕੀਤਾ ਸਾਡੇ ਜਵਾਨਾਂ ਨੇ? ਬਿਲਕੁਲ ਨਹੀਂ। ਇਹ ਇੱਕ ਜਾਣਬੁੱਝ ਕੇ ਘੜੀ ਘੜਾਈ ਘਟਨਾ ਜਿਹੜੀ ਸੁਣਾਈ ਜਾ ਰਹੀ ਹੈ ਚੈਨਲਾਂ ਤੇ। ਇਹਨਾਂ ਨੇ ਹਮਲਾ ਕੀਤਾ, ਸਾਰੇ ਕਿਸਾਨ ਆਗੂਆਂ ਤੇ, ਕਿਸਾਨ ਵਰਕਰਾਂ ਤੇ, ਸਾਰੇ ਸਮੁੱਚੇ ਕਿਸਾਨ ਮਜ਼ਦੂਰਾਂ ਤੇ ਪ੍ਰੀ ਪਲਾਨ ਉਧਰੋਂ ਅਟੈਕ ਕੀਤਾ ਗਿਆ।
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਦੇਖੋ ਆਪਣਾ ਧਰਨਾ ਹੈ ਨਾ, ਆਪਾਂ 2 ਸਾਲ ਪਹਿਲੇ ਧਰਨਾ ਦਿੱਤੇ ਸੀ, ਪੰਜਾਬ ਲੋਟਰੀ ਜਿੱਤ ਹੋਈ ਸੀ, ਕਿ ਇਹ ਧਰਨਾ ਜਿਹੜਾ ਇਹ ਚਾਹੁੰਦੇ ਨਹੀਂ, ਜਿਹੜਾ ਕੱਲ੍ਹ ਦੇਖੋ ਅਟੈਕ ਹੋਇਆ, ਨੌਜਵਾਨ ਸ਼ਹੀਦ ਹੋਇਆ, ਸ਼ੰਭੂ ਬੈਰੀਅਰ ਨੂੰ 4-5 ਦਿਨ ਕੀਤਾ, ਇਹ ਚਾਹੁੰਦੇ ਨਹੀਂ ਵੀ ਇਹ ਧਰਨਾ ਇੱਥੋਂ ਵਾਪਸ ਭੇਜੀਏ, ਕਿਤੇ ਨਾ ਕਿਤੇ BJP ਦੀ ਪੂਰੀ ਉਹ ਹੈ।
ਦੇਖੋ, ਇਸ ਮੋਰਚੇ ਨੂੰ ਫੇਲ ਕਰਨ ਲਈ BJP ਦਾ ਪੂਰਾ ਜ਼ੋਰ ਲੱਗਿਆ ਹੋਇਆ।
ਜੀ।
BJP ਦੇ ਸਟੇਟ ਆਗੂ, ਸੈਂਟਰ ਆਗੂ ਸਾਰੇ ਇਹਨੂੰ WTO ਦੇ ਜਿਹੜੇ ਮਾਲਕ ਆ, ਗੈਟ ਸਮਝੌਤੇ ਵਾਲੇ ਜਿੰਨੀਆਂ ਵੱਡੀਆਂ ਵੱਡੇ ਫੋਰਮ ਆ, ਉਹ ਸਾਰੇ ਇਸ ਨੂੰ ਫੇਲ ਕਰਨ ਲਈ ਤੁਲੇ ਹੋਏ ਨੇ। ਤਾਂ ਹੀ ਦਿਖਾ ਰਹੇ ਨੇ ਵਾਰ-ਵਾਰ ਕਿ ਇਹ ਸਿਰਫ ਮੋਰਚਾ ਪੰਜਾਬ 'ਚੋਂ ਉੱਠਿਆ ਨਾ, ਪੰਜਾਬ 'ਚੋਂ ਉੱਠਿਆ ਜ਼ਰੂਰ ਸੀ, ਪਰ ਹੁਣ ਇਹਦੇ ਨਾਲ ਰਾਜਸਥਾਨ, MP, UP ਸਾਰੀਆਂ ਸਟੇਟਾਂ ਜੁੜੀਆਂ ਹੋਈਆਂ ਨੇ। ਉਹਨਾਂ ਸਟੇਟਾਂ ਨੂੰ ਇਹ ਦਬਾਈ ਬੈਠੇ ਨੇ। ਪੰਜਾਬ ਦੇ ਲੋਕ ਬਹਾਦਰ ਨੇ, ਇਹ ਇਹਨਾਂ ਦੇ ਦਬਾਅ ਨਾਲ ਦਬਦੇ ਨਹੀਂ।
ਦੇਖੋ, ਇੱਕ ਨਾ ਬੜਾ ਵੱਡਾ ਬਿਆਨ ਆਇਆ ਹੈ ਨਾ ਤੁਹਾਡੇ ਮੇਨ ਲੀਡਰਾਂ ਦਾ, ਜੋ ਰਾਤ ਆਇਆ, ਕਹਿੰਦੇ ਵੀ ਹੁਣ ਅਸੀਂ ਅੱਗੇ ਕੋਈ ਜਿਹੜੀ ਗੱਲ ਘਟਨਾ ਹੋਈ, ਅਸੀਂ ਅੱਗੇ ਅਸੀਂ ਚੱਲਾਂਗੇ ਨਾਲ। ਕੀ ਉਹ ਪਹਿਲੇ ਹੀ ਅੱਗੇ ਹੋ ਕੇ ਚੱਲਣ, ਨੌਜਵਾਨ ਵੀ ਨਾਲ ਚੱਲ ਰਹੇ ਆ, ਤੇ ਕਿਤੇ ਨਾ ਕਿਤੇ ਜਲਦੀ ਖਤਮ ਹੋ ਸਕਦਾ ਮੋਰਚਾ?
ਦੇਖੋ, ਕੱਲ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਸਰਵਣ ਸਿੰਘ ਜੀ ਪੰਧੇਰ ਜਿਹੜੇ ਉਹ ਅੱਗੇ ਲੱਗੇ ਹੋਏ ਸੀ ਸਿੰਘੂ ਬਾਰਡਰ ਤੇ, ਸ਼ਾਇਦ ਤੁਹਾਡਾ ਮੀਡੀਆ ਕਵਰੇਜ ਕਰ ਰਿਹਾ ਸੀ।
ਜੀ ਜੀ ਸ਼ੰਭੂ ਜੀ ਗਈ
ਹਾਂ, ਸ਼ੰਭੂ ਬਾਰਡਰ ਤੇ, ਤੇ ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜ਼ਖਮੀ ਵੀ ਹੋਏ ਆ, ਜਿਹੜੇ ਪਟਿਆਲਾ ਦੇ ਰਜਿੰਦਰਾ ਹਸਪੀਟਲ ਦਾਖਲ ਆ। ਬਿਲਕੁਲ ਸਾਡੇ ਜਿੰਨੇ ਵੀ ਆਗੂ ਨੇ ਉਹ ਅੱਗੇ ਨੇ।
ਜੀ ਜੀ ਜੀ
ਅਸੀਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਪਿੱਛੇ ਰਹਿਣ। ਸਾਡੇ ਆਗੂ ਚਾਹੇ ਉਹ ਸਟੇਟ ਲੈਵਲ ਦੇ ਹੋਣ, ਚਾਹੇ ਉਹ ਜ਼ਿਲ੍ਹਾ ਆਗੂ ਹੋਣ, ਚਾਹੇ ਸਾਡੇ ਬਲਾਕ ਆਗੂ ਹੋਣ। ਕੱਲ ਵੀ ਅਸੀਂ 100 ਤੋਂ 200 ਵਲੰਟੀਅਰ ਦੇ ਰੂਪ 'ਚ ਅਸੀਂ ਆਗੂ ਲਾਏ ਹੋਏ ਸੀ।
ਇੱਕ ਗੱਲ ਹੋਰ ਦੇਖੋ ਹੈ ਨਾ, ਜਿਹੜੇ ਵੀ ਨੌਜਵਾਨ ਚਲੋ ਹੈ ਜ਼ਖਮੀ ਹੋਏ ਆ, ਜੋ ਵੀ ਨੁਕਸਾਨ ਹੋ ਰਿਹਾ ਕਿਸਾਨਾਂ ਦਾ, ਕੀ ਤੁਹਾਨੂੰ ਲੱਗਦਾ ਭਗਵੰਤ ਮਾਨ ਜਿਹਨੂੰ ਕਿ ਇੰਨਾ ਵੱਡਾ ਨਾ ਬੰਨ ਜਿਹੜਾ ਪਹੁੰਚਤਾ, ਉਹ ਕੋਈ ਦੇਣਗੇ ਮੁਆਵਜ਼ਾ ਵਗੈਰਾ ਕੁਝ ਕਰਨਗੇ ਇਹਨਾਂ ਲੋਕਾਂ ਲਈ?
ਦੇਖੋ, ਸਰਕਾਰ ਕੋਈ ਵੀ ਹੋਵੇ ਉਹ ਹਾਕਮ ਇੱਕੋ ਜਿਹਾ ਹੀ ਹੁੰਦਾ, ਭਾਵੇਂ ਉਹ ਸਟੇਟ ਸਰਕਾਰ ਹੋਵੇ, ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਸਰਕਾਰ ਕੋਈ ਹੋਵੇ ਉਹ ਇੱਕੋ ਫੋਰਮ ਤੇ ਕੰਮ ਕਰਦੀ ਹੈ, ਇੱਕੋ ਕਹਾਣੀਆਂ ਘੜਦੀ ਹੈ। ਬਿਲਕੁਲ ਕਿਸਾਨਾਂ ਦਾ ਨਾ ਕਿਸੇ ਨੇ ਸਾਥ ਦਿੱਤਾ ਤੇ ਨਾ ਦੇਣਾ।
ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਜੋ ਨਸ਼ਰ ਹੋ ਰਹੀ ਹੈ ਸਵੇਰੇ ਵੀ ਇਹ ਜਿਹੜਾ ਨਾ ਕੁਝ ਹੋਇਆ ਇਹ ਇੱਕ ਦੋ ਦਿਨਾਂ ਦੇ ਵਿੱਚ, ਕਿ ਹੁਣ ਇਹ ਧਰਨਾ ਤੁਹਾਡਾ ਹੁਣ ਜਿਹੜਾ ਕੂਚ ਦਾ ਪਲਾਨ ਸੀ ਇਹ ਇੱਦਾਂ ਹੀ ਰਹੇਗਾ ਕਿ ਜਾਂ ਕਿਸਾਨ ਵਾਪਸ ਜਾਣਗੇ?
ਬਿਲਕੁਲ ਕੂਚ ਦਾ ਪਲਾਨ ਇਦਾਂ ਹੀ ਰਹੇਗਾ, ਅਸੀਂ ਕੂਚ ਕਰਾਂਗੇ।
ਜੀ ਜੀ ਜੀ
ਇਹ ਸਰਕਾਰ ਆ ਸਾਡੇ ਤੇ ਕਿੰਨਾ ਅਤਿਆਚਾਰ ਕਰਦੀ ਹੈ, ਕਿਹੋ ਜਿਹਾ ਜ਼ੁਲਮ ਕਰਦੀ ਆ, ਉਹ ਸਰਕਾਰ ਦੀ ਮਰਜ਼ੀ। ਅਸੀਂ ਕੂਚ ਕਰਨ ਲਈ ਆਏ ਆ, ਦਿੱਲੀ ਜਾਣ ਲਈ ਆਏ ਆ, ਸਾਡੇ ਟਰੈਕਟਰ ਦਿੱਲੀ ਜਾਣਗੇ।
ਦੇਖੋ, ਚਲੋ ਅਸੀਂ ਮੰਨਦੇ ਹਾਂ ਨਾ ਉਹ ਹਰਿਆਣਾ ਉੱਧਰ ਹੈ, ਪਰ ਹੈ ਸਾਡਾ ਗੁਆਂਢੀ ਸੂਬਾ। ਦੇਖੋ, ਆਪਸੀ ਮਾਵਾਂ ਦੇ ਬੱਚੇ ਆ, ਉਹ ਵੀ ਮਾਵਾਂ ਦੇ ਬੱਚੇ ਨੇ।
ਗੱਲ ਐਵੇਂ ਹੁੰਦੀ ਹੈ ਕਿ ਇੱਕ ਪਾਸੇ ਕੀ ਹੋਇਆ ਸੀ ਕਿ ਇੱਕ ਪਿਓ ਜਿਹੜਾ ਕਿ SHO ਸੀ, ਸੌਰੀ, ਜਿਹੜਾ ਕਿ ਆਪਣਾ ਕਿਸਾਨ ਸੀ, ਆਗੂ ਸੀ, ਤੇ ਉਹਦਾ ਮੁੰਡਾ ਸਾਹਮਣੇ SHO ਸੀ, ਤਾਂ ਉਹ ਮੁੰਡਾ ਰੋ ਪਿਆ, ਕਹਿੰਦਾ ਵੀ ਬਾਪੂ ਤੂੰ ਮੈਨੂੰ ਕਿਉਂ ਭਰਤੀ ਕਰਾਇਆ, ਕਹਿੰਦਾ ਆਹ ਦਿਨ ਦਿਖਾਉਣ ਵਾਸਤੇ ਵੀ ਮੈਂ ਤੇਰੇ ਤੇ ਕਹਿੰਦਾ ਅਟੈਕ ਕਰਾਂ।
ਦੇਖੋ, ਬੱਚੇ ਸਾਡੇ ਹੀ ਨਹੀਂ ਉਹ, ਠੀਕ ਆ, ਅਸੀਂ ਆਪਦੇ ਉਹਨਾਂ ਨੂੰ ਖਿੱਤੇ 'ਚੋਂ ਥੋੜ੍ਹੀ ਜਿਹੀ ਆਮਦਨ ਵਧਾਉਣ ਲਈ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੌਕਰੀ ਵਾਲੇ ਪਾਸੇ ਭੇਜਤਾ।
ਜੀ ਜੀ
ਅੱਜ ਉਹਨਾਂ ਦੀ ਮਜਬੂਰੀ ਬਣ ਗਈ ਹੈ, ਉਹ ਪਿੱਛੇ ਵੀ ਨਹੀਂ ਮੁੜ ਸਕਦੇ, ਠੀਕ ਹੈ, ਪਰ ਸਾਡੇ 'ਤੇ ਅਟੈਕ ਕਰਨਾ ਉਹਨਾਂ ਦੀ ਮਜਬੂਰੀ ਆ, ਕਿਉਂਕਿ ਜਿਹੜੀਆਂ ਉੱਤੇ ਤਾਕਤਾਂ ਬੈਠੀਆਂ ਉਹ ਲਗਾਤਾਰ ਉਹਨਾਂ 'ਤੇ ਪ੍ਰੈਸ਼ਰ ਦਬਾਅ ਬਣਾ ਰਹੀਆਂ ਨੇ।
ਇਹ ਤੁਹਾਨੂੰ ਹੁਣ ਕੀ ਲੱਗਦਾ ਵੀ ਇਹ BJP ਦੀ ਜਿਹੜੀ ਗਵਰਨਮੈਂਟ ਹੈ ਇਹ ਹਿੱਲ ਤਾਂ ਚੁੱਕੀ ਹੈ, ਦੇਖੋ ਹੈ ਨਾ, ਇਹ ਹੁਣ ਇਹਨਾਂ ਨੂੰ ਸਮਝਣਾ ਚਾਹੀਦਾ। ਜਿਹੜੀ ਤੁਹਾਡੀ ਮੀਟਿੰਗਾਂ ਹੋ ਰਹੀਆਂ, ਗੁੱਸਾ ਨਾ ਕਰਨਾ, ਮੀਟਿੰਗਾਂ ਜ਼ਿਆਦਾ ਹੋ ਰਹੀਆਂ, ਹੱਲ ਕੁਝ ਵੀ ਨਹੀਂ ਹੋ ਰਿਹਾ, ਕਿਉਂ ਅਜਿਹਾ ਕਿਉਂ ਹੋ ਰਿਹਾ, ਇਹ ਸਮਝ ਨਹੀਂ ਆ ਰਿਹਾ।
ਦੇਖੋ, ਉਹ ਉਲਝਾਉਣਾ ਚਾਹੁੰਦੇ ਨੇ ਲੋਕਾਂ ਨੂੰ, ਲਗਾਤਾਰ ਉਲਝਾਈ ਜਾ ਰਹੇ ਨੇ, ਮੀਟਿੰਗਾਂ ਦੇ ਦੇ ਕੇ ਸਮੇਂ ਨੂੰ ਟਪਾ ਰਹੇ ਨੇ।
ਜੀ
ਸਾਡੇ ਆਗੂਆਂ ਦਾ, ਸਾਡੇ ਵਰਕਰਾਂ ਦਾ, ਸਾਡੇ ਆਮ ਲੋਕਾਂ ਦਾ ਉਹ ਨੁਕਸਾਨ ਕਰ ਰਹੇ ਨੇ। ਇੱਕ ਪਾਸੇ ਤਾਂ ਕੱਲ੍ਹ ਮੀਟਿੰਗ ਦਾ ਸੱਦਾ ਦਿੱਤਾ, ਦੂਜੇ ਪਾਸੇ ਐਡਾ ਵੱਡਾ ਅਟੈਕ KHANURI ਬਾਰਡਰ 'ਤੇ ਲੋਕਾਂ 'ਤੇ ਕਰ ਦਿੱਤਾ ਗਿਆ।
ਹਾਂਜੀ ਜੀ ਜੀ
ਸਟੇਜ ਲੱਗੀ ਹੋਈ ਸੀ, ਸਟੇਜ ਲੱਗੀ ਹੋਈ ਤੋਂ ਅਟੈਕ ਕੀਤਾ। ਆਹ ਸਾਡੀ ਗੱਡੀ ਜਿਹੜੀ ਤੁਸੀਂ ਟੁੱਟੀ ਹੋਈ ਦਿਖਾ ਰਹੇ, ਇਹ ਸਟੇਜ ਚੱਲ ਰਹੀ ਸੀ ਇਹ 'ਤੇ। ਇਹਦੇ 'ਤੇ ਸਾਡੇ ਇੱਕ ਮੁੰਡਾ, ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕਰਤਾ।
ਹਾਂਜੀ ਹਾਂਜੀ
ਸਾਡੇ ਹੋਰ 5 ਬੰਦਿਆਂ ਨੂੰ ਗੋਲੀਆਂ ਵੱਜੀਆਂ, 100 ਤੋਂ ਵੱਧ ਬੰਦਾ ਸਾਡਾ ਜ਼ਖਮੀ ਹੋਇਆ। ਸੈਂਟਰ ਸਰਕਾਰ ਦੋ ਪਾਸੜ ਕੰਮ ਕਰ ਰਹੀ ਹੈ, ਸਾਨੂੰ ਦਬਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ, ਪਰ ਇੱਕ ਪਾਸੇ ਉਲਝਾ ਕੇ ਮੀਟਿੰਗਾਂ ਦੇ ਰੂਪ 'ਚ ਸਾਨੂੰ ਰੋਕਣਾ ਵੀ ਚਾਹੁੰਦੀ ਹੈ।
ਇੱਕ ਨਾ ਬੜਾ ਵੱਡਾ 3 ਦਿਨ ਪਹਿਲਾਂ ਬਿਆਨ ਆਇਆ ਸੀ ਖੱਟੜ ਦਾ ਵੀ, ਜੋ ਕਿ BJP ਦੇ CM ਨੇ, ਕਹਿੰਦੇ ਵੀ ਇੱਕ ਗੱਲ ਸਮਝ ਨਹੀਂ ਆ ਰਹੀ ਵੀ ਕਿਸਾਨ ਦਿੱਲੀ ਕੀ ਕਰਨ ਜਾਣਾ, ਕਹਿੰਦੇ ਅਸੀਂ ਉਰੀ ਮੀਟਿੰਗਾਂ ਕਰ ਰਹੇ ਨੇ, ਕਹਿੰਦੇ ਦਿੱਲੀ ਕਿਉਂ ਜਾ ਰਹੇ? ਸਾਫ਼ ਸ਼ਬਦਾਂ 'ਚ ਉਹਨਾਂ ਨੇ ਅੱਤਵਾਦੀ ਦੱਸਿਆ ਆਪਣੇ ਸਾਰੇ ਭਾਈਚਾਰੇ ਨੂੰ।
ਤੁਸੀਂ ਇਹ ਦੱਸੋ, ਦਿੱਲੀ ਨੂੰ ਆਜ਼ਾਦ ਕਰਵਾਉਣ 'ਚ ਵੀ ਸਭ ਤੋਂ ਵੱਧ ਸਾਡੇ ਪੰਜਾਬ ਦੇ ਲੋਕਾਂ ਦੀਆਂ 90% ਕੁਰਬਾਨੀਆਂ, ਤੇ ਅੱਜ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ। ਅਸੀਂ ਕਿਹੜਾ ਦਿੱਲੀ ਜਾ ਕੇ ਕਬਜ਼ਾ ਕਰਨ ਚੱਲੇ ਹਾਂ? ਅਸੀਂ ਆਪਣੀਆਂ ਮੰਗਾਂ ਖਾਤਰ ਚੱਲੇ ਹਾਂ। ਨਾ ਕੋਈ ਸਾਡੇ ਕੋਲੇ ਕੋਈ ਹਥਿਆਰ ਹੈ, ਬਿਨਾਂ ਝੰਡੇ ਤੋਂ, ਬਿਨਾਂ ਡੰਡੇ ਤੋਂ ਸਾਡੇ ਕੋਲੇ ਕੋਈ ਹਥਿਆਰ ਨਹੀਂ। ਰਾਸ਼ਨ ਜਿਹੜਾ ਆਮ ਘਰਾਂ 'ਚ ਹੁੰਦਾ ਉਹ ਸਾਡੀਆਂ ਟਰਾਲੀਆਂ 'ਚ ਆ। ਸਾਡੀਆਂ ਟਰਾਲੀਆਂ ਦੀ ਤਲਾਸ਼ੀ ਲੈ ਲੈਣ, ਪਰ ਦਿੱਲੀ ਜਾ ਕੇ ਹੱਕ ਮੰਗਣਾ ਸਾਡੇ ਲਈ ਗਲਤ ਕਿਵੇਂ ਹੋ ਗਿਆ, ਉਹ ਸਾਨੂੰ ਸਾਬਤ ਕਰਨ।
ਔਰ ਇੱਕ ਨਾ ਇਹ ਬੜੀ ਵੱਡੀ ਗੱਲ ਉੱਠਦੀ ਹੈ, ਜਦੋਂ ਤੁਸੀਂ ਗੱਲ ਕੀਤੀ ਸ਼ਹੀਦੀਆਂ ਦੀ ਹੈ ਨਾ, ਜਦੋਂ ਤਾਂ ਇਹਨਾਂ ਲੋਕਾਂ ਨੂੰ ਹੋਰ ਪੰਜਾਬ ਦੇ ਲੋਕ ਤੇ ਸੇਵਾ ਕਰਦੇ, ਲੰਗਰ ਪਾਣੀ ਲਗਾਉਂਦੇ ਨੇ, ਤੇ ਅੱਜ ਉਹੀ BJP ਹੈ, ਅੱਜ ਸਾਡੇ ਪੰਜਾਬ ਵਿੱਚ ਵਿਪਤਾ ਪਈ ਹੈ ਤੇ ਖੜਦੇ ਨਹੀਂ, ਬੋਲਦੇ ਨਹੀਂ। ਦੇਖੋ
ਪਿੱਛੇ ਜੇ ਤੁਸੀਂ ਇੱਕ ਦੇਖਿਆ ਹੋਊਗਾ, ਰਾਜਨਾਥ ਨੇ ਕੁਝ ਸਿੱਖ ਰੈਜੀਮੈਂਟ ਦੀਆਂ ਗੱਡੀਆਂ ਤੋਰੀਆਂ ਸੀ, ਉਹਨਾਂ 'ਤੇ ਇਹ ਖਾਲਸਾਈ ਨਿਸ਼ਾਨ ਲਾ ਕੇ ਆਪ ਜੈਕਾਰਾ ਛੱਡਿਆ ਸੀ। ਅੱਜ ਇਸੇ ਖਾਲਸਾਈ ਨਿਸ਼ਾਨ ਨੂੰ ਉਹ ਖਾਲਿਸਤਾਨੀ ਦਾ ਨਾਮ ਦੇ ਰਹੇ ਨੇ। ਦੇਖੋ, ਸਰਕਾਰ ਸਮੇਂ-ਸਮੇਂ ਤੇ।